ਸਾਰੇ ਮੰਨਦੇ ਨੇ ਇਹਨੂੰ ਤਾਂ। ਇਹਦਾ ਜਿਹੜਾ ਛਿੰਦਰ ਸਰੂਪ ਗਾਇਆ, ਇਹ ਬਿਨਾਂ Gurmat ਤੇ ਹੋਰ ਕਿਵੇਂ ਆ ਜਾਂਦੀ ਕੋਈ ਗੱਲ? ਗੱਲ ਤਾਂ ਅਕਾਲ ਦੀ ਕਰ ਰਹੇ ਨੇ। ਅਕਾਲ ਕੀ ਹੈ, ਕਾਲ ਕੀ ਹੈ, ਸਰਬਲੋਹ ਕੀ ਹੈ, ਸਰਬਕਾਲ ਕੀ ਹੈ, ਹਰ ਸਾਰਾ ਬ੍ਰਹਮ ਗਿਆਨ ਹੈ। Gurbani ਉਹ ਸਾਬਤ ਕਰ ਰਹੇ ਨੇ ਵੀ Gurbani ਜਿਹਨੇ ਸਮਝ ਲਈ ਉਹ ਚਾਹੇ ਹੋਰ ਭਾਸ਼ਾ 'ਚ ਵੀ ਕੁਝ ਲਿਖੇ ਐਂ ਲਿਖੂਗਾ। ਦੂਜੀ ਭਾਸ਼ਾ 'ਚ ਲਿਖ ਕੇ ਦਿਖਾਇਆ ਹੋਇਆ ਜਿਹੜੇ ਦੂਏ ਪੰਡਤ ਤੇ, ਤੁਸੀਂ ਆਹ ਗੱਲਾਂ ਕਿਉਂ ਨਹੀਂ ਸੀ ਲਿਖ ਸਕਦੇ ਜੇ ਤੁਹਾਨੂੰ ਵੇਦ ਦੀ ਸਮਝ ਸੀ? ਸਿਮਰਤੀਆਂ ਸ਼ਾਸਤਰ ਇਸ ਭਾਸ਼ਾ 'ਚ ਕਿਉਂ ਨਹੀਂ ਸੀ ਬਣ ਸਕਦੇ ਸਾਰੇ ਜੇ ਉਹਨਾਂ ਨੂੰ ਸਮਝ ਸੀ? ਜੇ ਉਹਨਾਂ ਨੂੰ ਸਮਝ ਲਿਆ ਸੀ ਵੇਦ, ਜਿਨ੍ਹਾਂ ਨੇ ਸ਼ਾਸਤਰ ਲਿਖੇ ਨੇ, ਆਹ ਕਿਉਂ ਨਹੀਂ ਸੀ ਲਿਖ ਸਕਦੇ? ਸ਼ਾਸਤਰ ਬ੍ਰਹਮ ਗਿਆਨ 'ਚ ਲਿਖ ਕੇ ਦਿਖਾਏ ਨੇ। ਉਹ ਕਹਿੰਦੇ ਜੀ ਉਹ ਲਿਖਿਆ ਹੀ ਨਹੀਂ ਸੀ ਜਾ ਸਕਦਾ ਸੰਸਕ੍ਰਿਤ ਤੇ ਬਿਨਾਂ। ਉਹ ਕਹਿੰਦੇ ਸੰਸਕ੍ਰਿਤ ਬਿਨਾਂ ਲਿਖਿਆ ਹੀ ਨਹੀਂ ਜਾ ਸਕਦਾ, ਸੰਸਕ੍ਰਿਤ ਤੇ ਬਿਨਾਂ ਲਿਖ ਕੇ ਦਿਖਾਇਆ ਬ੍ਰਹਮ ਗਿਆਨ। ਸੋਧੇ ਸਿਮਰਤ ਸ਼ਾਸਤਰ ਸਗਲ ਸੋਧ ਕੇ ਰੱਖੇ ਪਏ ਨੇ। ਉਹ ਭਾਸ਼ਾ ਸੋਧ, ਸੋਧੀ ਤਾਂ ਭਾਸ਼ਾ ਹੀ ਹੁੰਦੀ ਹੈ। ਸੋਧੀ ਦਾ ਕੀ ਹੁੰਦਾ? ਸੋਧੀ ਦਾ ਅੱਖਰ ਸੋਧੀ ਦੇ ਨੇ, ਅੱਖਰ ਸੋਧਤੇ ਉਹਨਾਂ ਨੇ, ਅੱਖਰ ਸੋਧ ਕੇ ਭਾਸ਼ਾ ਨਵੀਂ ਬਣਾਤੀ। ਸ਼ਬਦ ਸੱਚੀ ਟਕਸਾਲ ਦੇ ਬਣਾਤੇ, ਸੱਚੀ ਟਕਸਾਲ ਸੋਧਤੀ। ਘੜੀਆ ਸ਼ਬਦ ਸੱਚੀ ਸੱਚੀ ਟਕਸਾਲ ਦੇ ਸ਼ਬਦ ਨੇ ਸਾਰੇ।
ਟਕਸਾਲ।
ਭਾਸ਼ਾ ਕਿਵੇਂ ਸੋਧਣੀ ਹੈ, ਕਿਵੇਂ ਘੜਨੀ ਹੈ, ਨਵੇਂ ਲਫ਼ਜ਼ ਕਿਵੇਂ ਘੜਨੇ ਨੇ, ਇਹ ਗਾਹਾਂ ਉਹ ਦੱਸ ਦਿੱਤਾ ਸ਼ਾਸਤਰਨਾਮਾ ਵਾਲਾ ਦੇ ਵਿੱਚ। ਟਕਸਾਲ ਵੀ ਦੱਸਤੀ, ਟਕਸਾਲ ਜਿਹੜੀ ਹੈ ਸਾਲੀ ਟਕਸਾਲ ਦਾ ਗਿਆਨ ਵੀ ਦਿੱਤਾ ਹੋਇਆ Dasam Granth ਦੇ ਵਿੱਚ। ਆਦਿ Guru Granth Sahib ਚ ਨਹੀਂ ਹੈ। ਸ਼ਬਦ ਜ਼ਰੂਰ ਨਵੇਂ ਬਣਾਏ ਨੇ। ਟਕਸਾਲ ਕੀ ਹੁੰਦੀ ਹੈ, ਕਿਵੇਂ ਬਣਦੇ ਨੇ ਲਫ਼ਜ਼, ਇਹ ਵੀ ਦੱਸਦੇ ਉੱਥੇ ਜਾ ਕੇ। ਐ ਲਫ਼ਜ਼ ਗਾਹਾਂ ਤੇ ਗਾਹਾਂ ਬਣੀ ਜਾਂਦੇ ਹੁੰਦੇ, ਐ ਵਿਦਵਾਨ ਬਣਾਉਂਦੇ ਰਹੇ ਨੇ।
ਕਹੂੰ ਵੇਦ ਵਿਦਿਆ ਕਹੂੰ ਕਾਵ ਰੂਪੰ।
ਕਿਤੇ ਵੇਦ ਵਿਦਿਆ, ਕਿਤੇ ਕਾਵ ਰੂਪ ਹੈ। ਕਾਵ ਰੂਪ ਵੀ ਕਵਿਤਾ ਲਿਖਣੀ ਹੈ ਜਿਹੜੀ, ਕਾਵ ਕਾਵ ਰੂਪ ਹੈ ਨਾ ਸਾਡੇ ਕੋਲ। ਕਾਵ ਰੂਪ, ਇਹ ਕਾਵ ਰੂਪ ਦੇ ਵਿੱਚ ਹੈ। ਵੇਦ ਵਿਦਿਆ ਸਿੱਧੀ ਵੀ ਹੁੰਦੀ ਹੈ। ਜਿਹੜੇ ਵੇਦਾਂ ਦਾ ਅਰਥ ਸਿੱਧਾ ਉਦਾਂ ਲਿਖਣਾ, ਜਿਵੇਂ ਸ਼ਾਸਤਰ ਲਿਖੇ ਹੋਏ ਨੇ, ਸ਼ਾਸਤਰ ਵੇਦ ਵਿਦਿਆ 'ਚ ਨਹੀਂ ਲਿਖੇ ਹੋਏ, ਨਾ ਕਾਵ ਰੂਪ 'ਚ ਨਹੀਂ ਹੈ ਸ਼ਾਸਤਰ, ਕਥਾ ਕਹਾਣੀਆਂ ਦੇ ਵਿੱਚ ਨੇ। ਜਿਵੇਂ ਕਥਾ ਕਹਾਣੀਆਂ ਲਿਖੀਆਂ ਹੋਈਆਂ ਨੇ, ਉਹ ਦੂਸਰੀ ਭਾਸ਼ਾ 'ਚ ਹੁੰਦੇ।
ਕਹੂੰ ਚੇਸ਼ਟਾਚਾਰ ਚਿੱਤਰ ਸਰੂਪੰ।
ਕਹੂੰ ਚੇਸ਼ਟਾਚਾਰ ਚਿੱਤਰ ਸਰੂਪਮ, ਕਿਤੇ ਚੇਸ਼ਟਾ ਚਿੱਤਰ ਸਰੂਪ ਹੋ ਜਾਣ ਦੀ ਚੇਸ਼ਟਾ, ਚਾਰ ਚਿੱਤਰ ਸਰੂਪ, ਯਾਨੀ ਸਰੀਰ ਚ ਹੁੰਦਾ ਹੋਇਆ ਵੀ, ਯਾਨੀ ਜੋਤ ਦੇ ਜੋਤ ਸਰੂਪ ਹੋ ਜਾਣ ਦੀ ਚੇਸ਼ਟਾ ਹੈ। ਅਚਰਨ ਐਸਾ ਹੋਵੇ, ਚਾਰ ਅਚਰਨ ਹੁੰਦਾ ਚਿੱਤਰ ਸਰੂਪ ਦਾ, ਜੋਤ ਸਰੂਪ ਹੋ ਕੇ ਰਹਿਣ ਦੀ ਚੇਸ਼ਟਾ ਹੈ। ਜੋਤ ਸਰੂਪ ਹੋ ਕੇ ਜੀਵਨ ਬਤੀਤ ਕਰਨ ਦੀ ਚੇਸ਼ਟਾ, ਸਰੀਰ 'ਚ ਰਹਿੰਦਾ ਹੋਇਆ ਵੀ ਸਰੀਰ ਤੋਂ ਉੱਤੇ ਉੱਠ ਕੇ ਜਿਉਣ ਦੀ ਇੱਛਾ।
ਪਰਮ ਕਹੂੰ ਪਰਮ ਪ੍ਰਾਨ ਕੋ ਪਾਰ ਪਾਵੈ।
ਕਹੂੰ ਪਰਮ ਪ੍ਰਾਣ ਕੋ ਪਾਰ ਪਾਵੇ। ਪਰਮ ਪ੍ਰਾਣ ਕੀ ਨੇ? ਪਰਮ ਪੁਰਾਣ ਇੱਕ ਪੁਰਾਣ ਨੇ, ਇੱਕ ਪਰਮ ਪੁਰਾਣ ਨੇ। ਪੁਰਾਣ ਤਾਂ ਨੇ ਉਹਨਾਂ ਦੇ ਲਿਖੇ ਹੋਏ, ਪਰਮ ਪੁਰਾਣ ਨੇ ਸਾਡੇ Gurbani ਚ ਆਏ ਹੋਏ, ਉਹ ਵੀ ਸਾਖੀਆਂ ਨੇ। ਪੋਥੀ ਪੁਰਾਣ ਬਾਚੀਏ, ਜਿਹੜਾ ਪੋਥੀ ਚ ਸਾਖੀਆਂ ਆਈਆਂ ਹੋਈਆਂ ਨਾ Gurbani ਚ, ਉਹ ਪਰਮ ਪੁਰਾਣ ਨੇ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੂ ਰੇ, ਇਹ ਪੁਰਾਣ ਸਾਖੀ ਹੈ, ਸਮਝਾਇਆ ਬ੍ਰਹਮ ਗਿਆਨ। ਤਰਬਰ ਏਕ ਅਨੇਕ ਡਾਰ ਸਾਖਾ, ਸਮਝੇ ਨੀ? ਇਹ ਸਾਰਾ ਪੁਰਾਣ ਸਾਖੀ ਸੁਣਾਈ ਹੋਈ ਹੈ। ਕਿਉਂ ਲੀਜੈ ਗੜ ਬੰਕਾ ਭਾਈ, ਦੁਆਬਰ ਕੋਟ ਔਰ ਤੇਵਰ ਖਾਈ, ਇਹ ਸਭ ਸਾਖੀਆਂ ਨੇ। ਸਾਖੀ ਬਣਾ ਕੇ ਬ੍ਰਹਮ ਗਿਆਨ ਸਮਝਾਇਆ ਹੋਇਆ, ਇਹਨੂੰ ਪਰਮ ਪੁਰਾਣ ਕਹਿੰਦੇ ਨੇ। ਰੋਇਆ ਰਾਮ ਨਕਾਲਾ ਪਿਆ, ਸੀਤਾ ਲਛਮਣ ਵਿਛੜ ਗਿਆ। ਰੋਇਆ ਦਹਿਸਰ ਲੰਕ ਗਵਾਏ, ਐਸੀ ਦਰਗਾਹ ਮਿਲੇ ਸਜਾਏ। ਦਹਿਸਰ ਲੰਕ ਗਵਾਏ ਰੋਇਆ, ਉਹ ਕਦ ਰੋਇਆ? ਉਹ ਤਾਂ ਰੋਇਆ ਹੀ ਨਹੀਂ, ਪਹਿਲਾਂ ਤਾਂ ਰੋਇਆ ਹੀ ਨਹੀਂ ਉਹ। ਲੰਕ ਗਵਾਏ ਤਾਂ ਤਾਂ ਹੁੰਦਾ ਜੇ ਲੰਕ ਗਵਾਈ ਤੇ ਬਾਅਦ ਜਿਉਂਦਾ ਰਹਿੰਦਾ। ਜਿਉਂਦਾ ਆਦਮੀ ਰੋਂਦਾ, ਜਿਹੜਾ ਮਰ ਗਿਆ ਉਹਨੇ ਕੀ ਰੋਣਾ ਸੀ? ਉਹ ਤਾਂ ਮਰੇ ਦੇ ਬਾਅਦ ਹੀ ਲੰਕਾ ਛੱਡੀ ਹੈ। ਇਹ ਕਿਸੇ ਹੋਰ ਰਾਵਣ ਦੀ ਗੱਲ ਕਰ ਰਹੇ ਨੇ, ਦਹਿਸਰ ਦੀ। ਐਸੀ ਦਰਗਾਹ ਮਿਲੇ ਸਜ਼ਾ, ਫਿਰ ਦਰਗਾਹ ਸਜ਼ਾ ਮਿਲੀ ਉਹਨੂੰ ਤਾਂ ਸਜ਼ਾ ਰਾਮਚੰਦਰ ਨੇ ਇੱਥੇ ਦੇ ਦਿੱਤੀ। ਇਹ ਬਚਣਾ ਸੀ, ਇਹ ਗੱਲ ਹੋਰ ਹੈ, ਉਹ ਗੱਲ ਹੋਰ ਹੈ। ਇੱਥੋਂ ਪਤਾ ਲੱਗਦਾ ਨਾ ਵੀ ਉਹਦੇ ਨਾਲ ਤਾਂ ਮਿਲਦੀ ਨਹੀਂ ਗੱਲ। ਗੱਲ ਕੀ ਹੋਈ ਫਿਰ? ਇਹ
ਸਾਡੇ ਕਿਸੇ ਹੋਰ ਰਾਵਣ ਦੀ ਗੱਲ ਹੈ।
ਇਹ ਗੱਲ ਕੁਝ ਹੋਰ ਹੈ। ਇਹ ਜਿਹੜੀ ਗੱਲ ਹੈ ਇਹ ਉਹ ਪੋਥੀ ਪੁਰਾਣ ਹੈ, ਪਰਮ ਪੁਰਾਣ। Gurbani ਜੋ ਆਇਆ ਹੈ ਪਰਮ ਪੁਰਾਣ ਹੈ, ਪੋਥੀ ਪੁਰਾਣ ਨਹੀਂ ਹੈ। ਸਾਡਾ ਰਾਮ ਹੈ ਸਭੇ ਘਟ ਰਾਮ ਬੋਲੇ, ਉਹਨਾਂ ਦਾ ਰਾਮ ਹੋਰ ਹੋਊਗਾ ਕੋਈ। ਸਾਡੇ ਰਾਮ ਨੇ ਸਾਰੀ ਰਚਨਾ ਸਾਧੋ ਰਚਨਾ ਰਾਮ ਬਣਾਈ, ਉਹਨੇ ਬਣਾਈ ਹੈ।
ਉਹ ਜਸ ਰਥ ਦਾ ਪੁੱਤਰ ਹੈ, ਜਸ ਰਥ ਦੇ ਵਿੱਚੋਂ ਪੈਦਾ ਹੁੰਦਾ, ਜਸ ਜਸ ਨਾਮ ਚੜ੍ਹਿਆ ਭਵ ਸਾਗਰ ਤਾਰੈ। Gurbani ਜਸ ਹੈ। ਇਹ ਜੋ ਰਾਮ ਨਾਲ ਜਨਮ ਹੋਣਾ, ਇਹਦੇ ਵਿੱਚ ਹੈ ਰਾਮ। ਰਾਮ ਕੀ ਹੈ? ਬ੍ਰਹਮ ਗਿਆਨ। ਰਾਮ ਦੀ ਡੈਫੀਨੇਸ਼ਨ ਦੇਤੀ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਕਬੀਰ ਨੇ ਕਹਿਤਾ ਬ੍ਰਹਮ ਗਿਆਨ ਨੂੰ ਰਾਜਾ ਰਾਮ ਕਿਹਾ ਹੋਇਆ ਮੇਰਾ। ਸਾਡਾ ਰਾਜਾ ਰਾਮ ਦਾ ਬ੍ਰਹਮ ਗਿਆਨ ਹੈ ਸਾਡਾ, ਤਾਂ ਉਹ ਇਹਦੇ ਵਿੱਚ ਹੈ Gurbani 'ਚ। Gurbani ਜਿਹੜਾ ਨਾਮ ਸਮਾਇਆ ਹੋਇਆ ਉਹ ਹੀ ਰਾਜਾ ਰਾਮ ਹੈ ਸਾਡਾ। ਉਹਨਾਂ ਦਾ ਕੋਈ ਹੋਰ ਹੋਊਗਾ, ਅਸੀਂ ਕੀ ਲੈਣਾ? ਕੋਈ ਕਿਸੇ ਨੂੰ ਬਣਾ ਲਵੇ ਉਹ ਆਪਣਾ ਪੁਰਾਣਾ, ਕਿਉਂਕਿ ਜੇ ਉਹਨਾਂ ਨੂੰ ਸਮਝ ਹੁੰਦੀ ਤਾਂ ਆਹ ਪੁਰਾਣ ਬਣਾਉਣ ਦੀ ਲੋੜ ਨਹੀਂ ਸੀ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ, ਲਿਖਤਾ ਦਿੱਤਾ ਸੀ ਵੀ ਉਹ ਕੂੜ ਹੈ। ਤੇ ਜੇ ਦੁਬਾਰਾ ਰਾਮ ਵਾਰ ਉਹਨਾਂ ਦੀ ਗੱਲ ਕੀਤੀ ਹੈ ਤਾਂ ਇੱਥੇ ਸੱਚ ਦੀ ਕੀਤੀ ਹੈ, ਕੂੜ ਦੀ ਨਹੀਂ ਕੀਤੀ। ਸਾਡੇ ਹੋਰ ਗੱਲ ਅਸਲੀ ਗੱਲ ਕੀਤੀ ਹੈ, ਉੱਥੇ ਨਕਲੀ ਸੀ ਕੋਈ। ਇਹ ਅਸਲੀ ਨਕਲੀ, ਇਹ ਹੁਣ ਇਹਨਾਂ ਨੂੰ ਵਿਦਵਾਨਾਂ ਨੂੰ ਕੀ ਸਮਝ ਆ ਵੀ ਕੀ ਗੱਲ ਹੈ। ਅਸਲੀ ਇਹ ਦੱਸ ਵੀ ਦਿੱਤੀ ਵੀ ਸੱਚ ਆ ਸੀ, ਕੂੜ ਉਹ ਹੈ। ਕ੍ਰਿਸ਼ਨ ਅਵਤਾਰ ਵੀ ਲਿਖ ਦਿੱਤਾ, ਸਾਰੀ ਗੱਲ ਵੀ ਬਦਲ ਕੇ ਲਿਖ ਦਿੱਤੀ। ਹਾਂਜੀ,
ਕਹੂੰ ਬੈਠ ਕੁਰਾਨ ਕੇ ਗੀਤ ਗਾਵੈ।
ਕਹੋ ਬੈਠ ਕੇ ਕੁਰਾਨ ਦੇ ਗੀਤ ਗਾਉਂਦੇ ਨੇ, ਕੁਰਾਨ ਦੇ ਵਿੱਚ ਵੀ ਲਿਖੇ ਹੋਏ ਨੇ।
ਕਹੂੰ ਸੁਧ ਸੇਖੰ ਕਹੂੰ ਬ੍ਰਹਮ ਧਰਮੰ।
ਕਹੂੰ ਸ਼ੁੱਧ ਸ਼ੇਖ ਹੈ, ਕਦੇ ਬਿਲਕੁਲ ਸ਼ੁੱਧ ਸ਼ੇਖ ਹੈ, ਸ਼ੁੱਧ ਮੁਸਲਮਾਨ ਹੈ। ਕਿਤੇ ਬ੍ਰਾਹਮਣ ਧਰਮ ਨਾਲ ਜੁੜਿਆ ਹੈ,
ਕਹੂੰ ਬ੍ਰਹਮ ਧਰਮੰ।
ਕਿਤੇ ਬ੍ਰਾਹਮਣ ਧਾਰਮਿਕ ਹੈ, ਬ੍ਰਾਹਮਣੀ ਧਰਮ ਨਾਲ ਜੁੜਿਆ ਹੋਇਆ,
ਕਹੂੰ ਬ੍ਰਿਧ ਅਵਸਥਾ ਕਹੂੰ ਬਾਲ ਕਰਮੰ।
ਕਿਤੇ ਬਿਰਧ ਬਜ਼ੁਰਗੀ ਕੰਮ ਕਰਦਾ, ਉਪਦੇਸ਼ ਕਰ ਰਿਹਾ, ਕਿਤੇ ਜੋ ਬਾਲ ਕਰਮ ਕਰ ਰਿਹਾ, ਬੱਚਿਆਂ ਵਾਲੇ ਕੰਮ ਜੋ ਪੜ੍ਹ ਰਿਹਾ। ਧਰਮ ਮੁਸਲਮਾਨਾਂ 'ਚ ਵੀ ਹੈ, ਹਿੰਦੂਆਂ 'ਚ ਵੀ ਹੈ, ਸਿੱਖਾਂ 'ਚ ਵੀ ਹੈ, ਹੁੰਦਾ ਹੀ ਹੈ ਤਾਂ। ਹਾਂ,
ਕਹੂੰ ਜੁਆ ਸਰੂਪੰ ਜਰਾ ਰਹਿਤ ਦੇਹੰ।
ਕਿਤੇ ਜਵਾਨ ਸਰੂਪ ਹੈ, ਜੋ ਜਵਾਨੀ ਹੈ, ਅਜੇ ਦੇਹੀ ਨੂੰ ਜਰਾ ਰੋਗ ਵੀ ਹੈ ਨਹੀਂ, ਬੁੜਾ ਦੇਹੀ ਬਿਲਕੁਲ ਵੀ ਜਰਾ ਰੋਗ ਨਹੀਂ ਹੈ, ਜਰਾ ਰੋਗ ਦਾ ਨਿਸ਼ਾਨ ਨਹੀਂ ਹੈ।
ਜਰਾ ਰਹਿਤ ਦੇਹੰ।
ਜਿਹੜਾ ਜਰਾ ਰੋਗ ਹੁੰਦਾ ਝੂਠ ਨੂੰ ਹੁੰਦਾ, ਸੱਚ ਨੂੰ ਨਹੀਂ ਹੁੰਦਾ। ਸੱਚ ਦਾ ਗਿਆਨ ਹੈ ਉਹ ਜਰਾ ਰੋਗ ਨਹੀਂ ਹੁੰਦਾ।
ਕਹੋ ਕਹੂੰ ਨੇਹ ਦੇਹੰ ਕਹੂੰ ਤਿਆਗ ਗ੍ਰਹਿੰ।
ਕਹੂੰ ਨੇ ਗੇਹਮ,
ਕਹੂੰ ਨੇਹ ਦੇਹੰ
ਕਿਤੇ ਦੇਹ ਦਾ ਇੱਥੇ ਦੇਹ ਕਹੇ ਤਾਂ ਗੇ ਨੂੰ, ਕਿਤੇ ਸਰੀਰ ਦਾ ਮੋਹ ਹੈ,
ਕਹੂੰ ਤਿਆਗ ਗ੍ਰਹਿੰ।
ਕਿਤੇ ਤਿਆਗ ਹੈ ਸਰੀਰ ਦਾ।